ਤਾਂ ਕੋਟਕਪੂਰਾ ਤੋਂ ਮੰਦਭਾਗੀ ਘਟਨਾ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਪਤਨੀ ਵੱਲੋਂ ਜਦੋਂ ਆਪਣੇ ਪਤੀ ਦੇ ਗਲਤ ਸੰਬੰਧ ਬਰਦਾਸ਼ਤ ਨਹੀਂ ਹੁੰਦੇ ਤਾਂ ਕਿਸ ਤਰੀਕੇ ਦੇ ਨਾਲ ਆਪਣੀ ਜੀਵਨ ਲੀਲਾ ਸਮਾਪਤ ਕਰ ਲੈਂਦੀ। ਜੀ ਹਾਂ, ਆਪਣੀ ਚੁੰਨੀ ਦੇ ਨਾਲ ਫਾਹਾ ਲੈ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲੈਂਦੀ ਹੈ। ਤਾਂ ਦੱਸਦੇ ਫਰੀਦਕੋਟ ਦੇ ਕੋਟਕਪੂਰਾ ਤੋਂ ਮਾਮਲਾ ਸਾਹਮਣੇ ਆ ਰਿਹਾ, ਜਿੱਥੇ ਕਿ ਰੀਨਾ ਕੌਰ, ਜਿਸ ਦੀ ਉਮਰ ਮਹਿਜ਼ ਪੈਂਤੀ ਸਾਲ ਸੀ, ਜਦੋਂ ਉਸ ਨੂੰ ਪਤਾ ਲੱਗਿਆ ਕਿ ਉਸ ਦੇ ਪਤੀ ਦੇ ਕਿਸੇ ਹੋਰ ਬੰਦੇ ਦੇ ਨਾਲ ਗਲਤ ਸੰਬੰਧ ਨੇ ਤਾਂ ਲਗਾਤਾਰ ਆਪਣੇ ਪਤੀ ਨੂੰ ਰੋਕਦੀ ਹੈ ਤੇ ਨਾਲ ਹੀ ਆਪਣੀ ਨਨਾਣ ਨੂੰ ਵੀ ਇਸ ਬਾਰੇ ਸਾਰਾ ਕੁਝ ਦੱਸਦੀ ਹੈ, ਪਰ ਉਸ ਦੀ ਜਦੋਂ ਕੋਈ ਸੁਣਵਾਈ ਨਹੀਂ ਹੁੰਦੀ ਤਾਂ ਉਸ ਵੱਲੋਂ ਇਹ ਖੌਫਨਾਕ ਕਦਮ ਜੋ ਹੈ ਚੱਕ ਲਿਆ ਜਾਂਦਾ ਹੈ। ਇਸ ਮਾਮਲੇ ਦੇ ਵਿੱਚ ਥਾਣਾ ਸਿਟੀ ਪੁਲਿਸ ਨੇ ਮ੍ਰਿਤਕਾ ਦੇ ਪਿਤਾ ਦੀ ਸ਼ਿਕਾਇਤ ਦੇ ਉੱਤੇ ਉਸ ਦੇ ਪਤੀ, ਨਨਾਣ ਤੇ ਨਾਲ ਹੀ ਇੱਕ ਹੋਰ ਨੌਜਵਾਨ ਦੇ ਖਿਲਾਫ ਕੇਸ ਦਰਜ ਕਰਕੇ ਮ੍ਰਿਤਕ ਦੇਹ ਨੂੰ ਪੋਸਟਮਾਰਟਮ ਦੇ ਲਈ ਫਰੀਦਕੋਟ ਦੇ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਹਸਪਤਾਲ ਭੇਜ ਦਿੱਤਾ ਹੈ। ਇੱਥੇ ਦੱਸ ਦਈਏ, ਪੁਲਿਸ ਨੂੰ ਦਿੱਤੇ ਬਿਆਨ ਦੇ ਵਿੱਚ ਬਾਗਾ ਪੁਰਾਣਾ ਮੋਗਾ ਦੇ ਪਿੰਡ ਗੱਜਣਵਾਲਾ ਦੇ ਰਹਿਣ ਵਾਲੇ ਸਾਧੂ ਸਿੰਘ ਨੇ ਦੱਸਿਆ ਕਿ ਉਸ ਦੀ ਬੇਟੀ ਰੀਨਾ ਕੌਰ ਦਾ ਵਿਆਹ ਦੋ ਹਜ਼ਾਰ ਪੰਦਰਾਂ ਦੇ ਵਿੱਚ ਕੋਟਕਪੂਰਾ ਦੇ ਰਹਿਣ ਵਾਲੇ ਸੋਨੂ ਸਿੰਘ ਦੇ ਨਾਲ ਹੋਇਆ ਸੀ। ਉਸ ਦੀ ਬੇਟੀ ਜਦੋਂ ਉਸ ਦੀ ਬੇਟੀ ਦੇ ਮੁੰਡਾ ਹੋਇਆ ਤਾਂ ਮੁੰਡਾ ਹੋਣ ਤੇ ਬਾਅਦ ਆਪਣੇ ਪਤੀ ਦੇ ਨਾਲ ਇੱਕ ਧਾਰਮਿਕ ਥਾਂ ਦੇ ਉੱਤੇ ਮੱਥਾ ਟੇਕਣ ਵਾਸਤੇ ਗਈ ਹੋਈ ਸੀ, ਤਾਂ ਉਸ ਦੇ ਪਤੀ ਦੇ ਨਾਲ ਕੋਟਕਪੂਰਾ ਦਾ ਰਹਿਣ ਵਾਲਾ ਇੱਕ ਨੌਜਵਾਨ ਅਨਮੋਲ ਉਰਫ ਜਗਵਿੰਦਰ ਸਿੰਘ ਵੀ ਨਾਲ ਗਿਆ ਸੀ। ਉੱਥੇ ਜਾ ਕੇ ਜਦੋਂ ਉਹ ਆਪਣੇ ਪਤੀ ਸੋਨੂ ਸਿੰਘ ਤਾਂ ਤੇ ਨਾਲ ਅਨਮੋਲ ਨੂੰ ਜਦੋਂ ਗਲਤ ਸੰਬੰਧ ਬਣਾਉਂਦੇ ਵੇਖ ਲੈਂਦੀ ਹੈ ਤਾਂ ਉਸ ਨੂੰ ਉਹਨਾਂ ਦੇ ਰਿਸ਼ਤੇ ਬਾਰੇ ਜਾਣਕਾਰੀ ਹੁੰਦੀ ਹੈ। ਇਸ ਤੋਂ ਬਾਅਦ ਅਨਮੋਲ ਸਰੇਆਮ ਉਹਨਾਂ ਦੇ ਘਰ ਦੇ ਵਿੱਚ ਆਣਾ ਜਾਣਾ ਸ਼ੁਰੂ ਕਰ ਦਿੰਦਾ ਹੈ। ਰੀਨਾ ਲਗਾਤਾਰ ਇਸ ਗੱਲ ਦਾ ਵਿਰੋਧ ਕਰਦੀ ਰਹਿੰਦੀ ਹੈ, ਪਰ ਉਸ ਦਾ ਪਤੀ ਸੋਨੂ ਤੇ ਉਸ ਦੀ ਨਨਾਣ ਉਸ ਦੀ ਕੋਈ ਸੁਣਵਾਈ ਨਹੀਂ ਕਰਦੇ, ਉਲਟਾ ਉਸ ਨੂੰ ਹੀ ਘਰ ਛੱਡਣ ਦਾ ਦਬਾਅ ਬਣਾਉਣ ਲੱਗਦੇ ਨੇ। ਇਸ ਗੱਲ ਨੂੰ ਲੈ ਕੇ ਘਰ ਦੇ ਵਿੱਚ ਕਲੇਸ਼ ਰਹਿਣ ਲੱਗਦਾ ਹੈ ਤੇ ਉਸ ਤੋਂ ਤੰਗ ਪਰੇਸ਼ਾਨ ਹੋ ਕੇ ਰੀਨਾ ਕੌਰ ਆਪਣੇ ਘਰ ਦੇ ਕਮਰੇ ਦੇ ਵਿੱਚ ਚੁੰਨੀ ਦੇ ਨਾਲ ਫਾਹਾ ਲੈ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲੈਂਦੀ ਆ। ਉੱਥੇ ਹੀ ਮਾਮਲੇ ਦੇ ਵਿੱਚ ਥਾਣਾ ਸਿਟੀ ਦੇ ਐਸਐਚਓ ਮਨੋਜ ਕੁਮਾਰ ਸ਼ਰਮਾ ਨੇ ਦੱਸਿਆ ਕਿ ਪੁਲਿਸ ਨੇ ਮ੍ਰਿਤਕਾ ਦੇ ਪਿਤਾ ਦੇ ਬਿਆਨਾਂ ਦੇ ਉੱਤੇ ਮਹਿਲਾ ਦੇ ਪਤੀ ਸੋਨੂ ਸਿੰਘ, ਨਨਾਣ ਤੇ ਇੱਕ ਹੋਰ ਨੌਜਵਾਨ ਅਨਮੋਲ ਉਰਫ ਜਗਵਿੰਦਰ ਸਿੰਘ ਦੇ ਖਿਲਾਫ ਬੀਐਸਐਸ ਦੀ ਧਾਰਾਵਾਂ ਦੇ ਅਧੀਨ ਕੇਸ ਦਰਜ ਕਰ ਲਿਆ ਤੇ ਆਰੋਪੀਆਂ ਦੀ ਤਲਾਸ਼ ਵਿੱਚ ਲਗਾਤਾਰ ਛਾਪੇਮਾਰੀ ਕੀਤੀ ਜਾ ਰਹੀ ਹੈ।
ਰੀਨਾ ਕੌਰ ਅਹ, ਜਿਹੜੀ ਹੈ ਸੋਨੂ ਸਿੰਘ ਚੰਡੀਗੜ੍ਹ ਬੱਚਿਆਂ ਦਾ ਹਸਪਤਾਲ ਉਹਦੇ ਨੇੜੇ ਰਹਿੰਦੇ ਸੀਗੇ, ਇਹਦੇ ਨਾਲ ਮੈਰਿਡ ਸੀਗੀ। ਜਿਹੜੇ ਪਰਿਵਾਰ ਦੇ ਜਿਹੜੇ ਮੈਂਬਰ ਸੀਗੇ, ਮੇਰਾ husband ਹੋ ਗਿਆ ਤੇ ਇੱਕ ਹੋਰ ਅਨਮੋਲ ਨਾਂ ਦਾ ਵਿਅਕਤੀ ਹੈ, ਜਿਹੜੇ ਤੰਗ ਪਰੇਸ਼ਾਨ ਕਰਦੇ ਸੀਗੇ ਉਹਨੂੰ, ਬਹੁਤ ਜ਼ਿਆਦਾ ਦੁਖੀ ਸੀ, ਇਸ ਕਰਕੇ ਇਹਨੇ ਸੁਸਾਈਡ ਕਰ ਲਿਆ ਸੀਗਾ। ਇਸ ਸੰਬੰਧੀ ਅਸੀਂ ਐਫ ਆਈ ਆਰ ਰਜਿਸਟਰ ਕਰ ਲਈ ਹੈ। ਐਫ ਆਈ ਆਰ ਦਰਜ ਕਰਕੇ ਅੱਜ ਅਸੀਂ ਪੋਸਟਮਾਰਟਮ ਕਰਵਾ ਰਹੇ ਹਾਂ। ਉਸ ਤੋਂ ਬਾਅਦ ਦੋਸ਼ੀਆਂ ਦੀ ਤਲਾਸ਼ ਜਿਹੜੀ ਜਾਰੀ ਹੈ, ਅਸੀਂ ਜਲਦੀ ਦੋਸ਼ੀਆਂ ਨੂੰ ਗ੍ਰਿਫਤਾਰ ਕਰ
ਇਸ ਲੇਡੀ ਦੀ ਉਮਰ ਕਿੰਨੀ ਹੈ? ਕੋਈ ਬੱਚੇ ਵਗੈਰਾ ਵੀ ਹੈ?
ਹਾਂਜੀ, ਇਹਨਾਂ ਦੋ ਬੱਚੇ ਹੈ ਲੇਡੀ ਦੇ ਤੇ ਕਰੀਬ ਇਹਦੀ ਪੈਂਤੀ ਛੱਤੀ ਸਾਲ ਦੀ ਉਮਰ ਹੈ ਜੀ।
ਕੋਈ ਕਾਰਨ ਸਾਹਮਣੇ ਆਇਆ ਸੁਸਾਈਡ ਦਾ?
ਹਾਂ, ਤੰਗ ਪਰੇਸ਼ਾਨ ਹੀ ਹੈ ਜੀ, ਜਿਹੜਾ ਪਰਿਵਾਰ ਵੱਲੋਂ ਤੰਗ ਪਰੇਸ਼ਾਨ ਕੀਤਾ ਜਾ ਰਿਹਾ।